ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ Balwinder Singh Bajwa ਵੱਲੋਂ ਗੁਰਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਸਿੱਖ ਕਲਚਰ society ਦੀ, ਅ, ਜੋ ਕਿ ਟਰਾਈ ਸਟੇਟ ਏਰੀਆ ਦੀ ਸਭ ਤੋਂ ਵੱਡੀ society ਹੈ, ਸਭ ਤੋਂ ਪੁਰਾਣੀ society ਹੈ। ਇਹ society ਜਦੋਂ ਦੇ ਅਸੀਂ America ਦੇ ਵਿੱਚ ਆਏ ਹਾਂ, ਅ, ਉਦੋਂ ਇਸ ਇਲਾਕੇ ਦੇ ਵਿੱਚ ਆਲੇ ਦੁਆਲੇ ਗੁਰਦੁਆਰਾ ਸਾਹਿਬ ਬੜੇ ਘੱਟ ਹੁੰਦੇ ਸਨ। ਸੋ ਬੜੀ ਪੁਰਾਣੀ society ਆ, ਇਸ ਦਾ ਇੱਕ ਇਤਿਹਾਸ ਵੀ ਹੈ। ਅ, ਜਦੋਂ ਵੀ ਕਦੇ ਪੰਥ ਦੀ ਆਵਾਜ਼ ਉਠਾਉਣੀ ਪਈ ਹੈ ਤਾਂ ਇਸ society ਉਠਾਉਂਦੀ ਰਹੀ ਹੈ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਪੰਥਕ ਸਟੇਜ ਰਹੀ ਹੈ। ਇਸ ਸਟੇਜ ਦੇ ਉੱਤੋਂ ਕਦੇ ਵੀ ਜਿਹੜਾ ਪੰਥ ਵਿਰੋਧੀ ਜਾਂ ਕੋਈ ਪੋਲੀਟੀਕਲ ਜੇ ਜਿਹੜੇ ਕਿ ਆਮ ਸਟੇਜਾਂ ਤੇ ਬੋਲ ਲੈਂਦੇ ਹਨ, ਪਰ ਇਸ ਸਟੇਜ ਦੇ ਉੱਤੋਂ ਉਹਨਾਂ ਨੂੰ ਅ, ਬੋਲਣ ਦਾ ਹੱਕ ਪ੍ਰਾਪਤ ਨਹੀਂ ਹੋਇਆ, ਕਿਉਂਕਿ ਇੱਥੋਂ ਦੀਆਂ ਜਿਹੜੀਆਂ ਸੰਗਤਾਂ, ਅ, ਜਥੇਬੰਦੀਆਂ ਜਾਂ ਜਿਹੜੇ ਪ੍ਰਬੰਧਕ ਰਹੇ ਹਨ, ਉਹ ਬਹੁਤ ਹੀ ਮਜ਼ਬੂਤੀ ਦੇ ਨਾਲ ਅਤੇ ਸਿੱਖੀ ਦੇ ਵੱਲ ਪੂਰਾ ਚੜ੍ਹਦੀ ਕਲਾ ਦੇ ਵਿੱਚ ਅ, ਰਹਿਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਅਤੇ ਸੰਗਤਾਂ ਵੀ ਸੁਚੇਤ ਰਹਿੰਦੀਆਂ ਸਨ। ਸੰਗਤਾਂ ਵੀ ਸਮੇਂ-ਸਮੇਂ ਤੇ ਜਿਹੜੇ ਪ੍ਰਬੰਧਕ ਸਨ ਉਹਨਾਂ ਨੂੰ ਜੇ ਕਿਤੇ ਅ, ਰਸਤਾ ਗਲਤ ਤੋਂ ਚੁਲਦੇ ਸਨ ਤਾਂ ਉਹਨਾਂ ਨੂੰ ਚੁਣੌਤੀ ਦਿੰਦੀਆਂ ਆਈਆਂ ਹਨ। ਪਰ ਅੱਜ ਮੈਂ ਇਹ ਜਿਹੜੀ ਗੱਲ ਹੈ, ਅ, ਮੈਂ ਕਹਿਣ ਵਿੱਚ ਝਿਜਕਾਂਗਾ ਨਹੀਂ, ਕਿਉਂਕਿ ਮੈਂ ਇਸ society ਨੂੰ ਪਰਸਨਲ ਆਪਣੇ ਸੱਜਣਾ ਮਿੱਤਰਾਂ ਦੋਸਤਾਂ ਨਾਲ, ਸੰਗਤ ਦੇ ਨਾਲ ਅ, ਉਹਨਾਂ ਸਮਿਆਂ 'ਚ ਵੀ ਦੇਖਿਆ ਹੈ ਜਦੋਂ ਅ, ਮਾਂਗਟ ਸਾਹਿਬ ਹੁੰਦੇ ਸਨ, ਸੱਭਰਵਾਲ ਸਨ ਅਤੇ ਹੋਰ ਬੜੇ ਅ, ਜਿਹੜੇ ਇਸ ਦੇ ਮੁੱਖ ਸੇਵਾਦਾਰ ਜਿਹੜੀਆਂ ਕਮੇਟੀਆਂ ਆਉਂਦੀਆਂ ਰਹੀਆਂ ਹਨ। ਸੋ ਹੁਣ ਪਿਛਲੇ ਕੁਝ ਸਾਲਾਂ ਤੋਂ ਇਹ ਜਿਹੜੀ society ਹੈ ਇਸ ਦੇ ਵਿੱਚ ਧੜੇਬੰਦੀਆਂ, ਗਰੁੱਪਬੰਦੀਆਂ ਜਿਹੜੀਆਂ ਹਾਂ ਪਹਿਲੇ ਨਾਲੋਂ ਬੜੀਆਂ ਵਧਦੀਆਂ ਜਾ ਰਹੀਆਂ ਹਨ। ਉਹਨਾਂ ਸਮਿਆਂ ਦੇ ਵਿੱਚ ਕਦੇ ਇਲੈਕਸ਼ਨ ਬੜੀਆਂ ਘੱਟ ਹੁੰਦੀਆਂ ਸਨ, ਉੱਦਾਂ ਹੀ ਸਾਰੇ ਰਲ ਮਿਲ ਕੇ ਕਰ ਲੈਂਦੇ ਸਨ। ਪਰ ਹੁਣ ਇਹ society ਕਈ ਵਾਰੀ ਜਿਹੜੇ ਫੈਸਲੇ ਵੀ ਅ, ਕਦੇ ਕਿਸੇ ਨੂੰ ਇਸ ਅ, ਇਕੱਠਿਆਂ ਹੋ ਕੇ ਕਿਸੇ ਨੂੰ ਪੰਥ ਚੋਂ ਕੱਢ ਦਿੱਤਾ, ਕਿਸੇ ਦਾ ਬਾਈਕਾਟ ਕਰ ਦਿੱਤਾ, ਕਦੇ ਉਸ ਨੂੰ ਫਿਰ ਵਾਪਸ ਲੈਣ ਦਾ, ਕਦੇ ਅ, ਕਿਸੇ ਕਈ ਜਥੇਬੰਦੀਆਂ ਜਿਹੜੀਆਂ ਹਨ ਕਿਸੇ ਦਾ ਵਿਰੋਧ ਕਰਨ ਦੇ ਵਿੱਚ ਜੇ ਕੋਈ ਜਥੇਦਾਰ ਆਉਂਦਾ ਹੈ ਉਸ ਦਾ ਵਿਰੋਧ ਕਰਦੀਆਂ ਹਨ, ਮੁੜ ਕੇ ਉਸ ਨੂੰ ਚੋਰੀ ਮਿਲਣ ਜਾਂਦੀਆਂ ਹਨ, ਉਹਨਾਂ ਨੂੰ ਪਰੇਡ ਤੇ ਨਹੀਂ ਆਉਣ ਦਿੱਤਾ ਜਾਂਦਾ। ਮੁੜ ਕੇ ਮੈਂ ਹੋਰ ਬੜੀਆਂ ਇੱਦਾਂ ਦੀਆਂ ਗੱਲਾਂ ਹਨ, ਦਮਦਮੀ ਟਕਸਾਲ ਦੇ ਮੁਖੀ ਆਏ ਸਨ ਬਾਬਾ ਹਰਨਾਮ ਸਿੰਘ ਜੀ ਧੁੰਮਾ, ਉਹਨਾਂ ਦਾ ਵਿਰੋਧ ਵੀ ਹੋਇਆ ਅਤੇ ਉਹਨਾਂ ਨੂੰ ਅ, ਇਸ ਗੁਰਦੁਆਰਾ ਦੇ ਵਿੱਚ ਸਿਰੋਪਾਏ ਵੀ ਦਿੱਤਾ ਗਿਆ। ਬਾਅਦ ਚ ਜਥੇਬੰਦੀਆਂ ਉਹਨਾਂ ਨੂੰ ਮੰਨਣ ਤੋਂ ਵੀ ਇਨਕਾਰ ਨਹੀਂ ਅਤੇ ਜਥੇਬੰਦੀ ਦੇ ਵਿੱਚ ਹੀ ਕਈ ਲੋਕ ਜਿਹੜੇ ਹਮੇਸ਼ਾ ਆਪੋਜੀਸ਼ਨ ਕਰਦੇ ਹਨ ਉਹ ਵੀ ਉਹਨਾਂ ਦੇ ਨਾਲ। ਸੋ ਇਹ ਇਹ ਇੱਕ ਇੱਕ ਵੱਖਰਾ ਵਿਸ਼ਾ ਹੈ। ਮੇਰੇ ਕਹਿਣ ਦਾ ਮਤਲਬ ਕਿ ਇਸ society ਦੇ ਉੱਤੇ ਜਿਹੜੇ ਵੱਖਰੇ ਵੱਖਰੇ ਬੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਧੜੇ ਬਣਦੇ ਜਾ ਰਹੇ ਹਨ ਉਹ ਇੱਕ ਚਿੰਤਾ ਦਾ ਕਾਰਨ ਹਨ ਕਿ ਇਹੋ ਇੱਕ society ਹੈ ਜਿਸ ਦੇ ਉੱਤੇ ਅ, ਸਾਰੀ ਦੁਨੀਆ ਦੇ ਵਿੱਚੋਂ ਜਿਹੜੀਆਂ ਮੇਨ ਸੁਸਾਇਟੀਆਂ ਹੁੰਦੀਆਂ, ਜਿਹਨਾਂ ਦੀ ਅੱਖ ਹੁੰਦੀ ਹੈ, ਜਿੱਥੋਂ ਕੀਤੀ ਹੋਈ ਗੱਲ ਦਾ ਬਾਹਰ ਅਸਰ ਹੁੰਦਾ ਹੈ। ਸੋ ਅੱਜ ਵੀ ਇਸ society ਨੂੰ, ਕਿਉਂਕਿ ਜਦੋਂ ਇਲੈਕਸ਼ਨ ਦੇ ਦਿਨ ਆਉਂਦੇ ਹਨ ਤਾਂ society ਦੇ ਵਿੱਚ ਬੜੇ ਗਰੁੱਪ ਬਣਦੇ ਹਨ। ਹੁਣ ਫਿਰ ਇੱਦਾਂ ਲੱਗ ਰਿਹਾ ਹੈ ਕਿ ਗਰੁੱਪਬਾਜ਼ੀ ਜਿਹੜੀ ਕਾਫੀ ਇੱਕ ਵੱਧਦੀ ਵੀ ਜਾ ਰਹੀ ਹੈ ਅਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜੀਆਂ society ਦੇ ਪ੍ਰਬੰਧਕ ਜਿਹੜੇ ਮੋਤਬਰ ਰਹੇ ਹਨ, ਉਹ ਸਹੀ ਡਿਸੀਜਨ ਲੈਣ ਦੇ ਵਿੱਚ ਜਾਂ ਡਿਸੀਜਨ ਲੈ ਕੇ ਉਸ ਤੇ ਸਟਰੋਂਗਲੀ ਪਹਿਰਾ ਦੇਣ ਦੇ ਉੱਤੇ ਉਹ ਨਾ ਕਾਬ ਨਾ ਕਾਮਯਾਬ ਸਿੱਧ ਹੋਏ ਹਨ। ਸੋ ਅੱਜ ਮੇਰੇ ਕਹਿਣ ਦਾ ਮਤਲਬ ਇਹੋ ਹੀ ਹੈ ਕਿ ਜਿਹੜੀਆਂ ਸੰਗਤਾਂ ਹਨ, ਜਿਹੜੇ ਆਮ ਲੋਕ ਇਸ ਗੁਰੂ ਘਰ ਨਾਲ ਜੁੜੇ ਹੋਏ ਹਨ, ਉਹ ਬੜੇ ਵਧੀਆ ਤਰੀਕੇ ਦੇ ਨਾਲ ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣ ਦਾ ਆਪਣਾ ਹੌਸਲਾ ਜ਼ਰੂਰ ਰੱਖੋ, ਕਿਉਂਕਿ ਹਰ ਬੰਦਾ ਕੋਈ ਬੁਰਾ ਨਹੀਂ ਬਣਨਾ ਚਾਹੁੰਦਾ ਕੋਈ, ਕਿਉਂਕਿ ਜੇ ਤੁਸੀਂ ਗੁਰੂ ਘਰ ਦੇ ਵਿੱਚ ਜਾਂ society ਦੇ ਵਿੱਚ ਜੇ ਕੋਈ ਗਲਤ ਗੱਲ ਕਰਦਾ ਹੈ, ਜੇ ਤੁਸੀਂ ਉਸ ਨੂੰ ਨਹੀਂ ਕਹੋਗੇ ਤਾਂ ਕੌਣ ਕਹੇਗਾ? ਇਸ ਦਾ ਕਦੇ ਵੀ ਕਿਸੇ ਨੂੰ, ਪ੍ਰਬੰਧਕਾਂ ਨੂੰ ਜਾਂ ਕਿਸੇ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਜੇ ਕੋਈ ਗਲਤ ਰਾਹ ਪੈ ਰਿਹਾ ਹੈ। ਸੋ ਅੱਜ ਇਸ society ਨੂੰ ਅੱਗੇ ਲੈ ਕੇ ਕਿੱਦਾਂ ਤੋਰਨਾ ਹੈ ਅਤੇ ਪਿਛਲੇ ਕੁਝ ਸਾਲਾਂ ਤੋਂ ਜਿਹੜੀਆਂ ਇਸ ਦੇ ਵਿੱਚ ਗੱਲਾਂ ਬਾਤਾਂ ਹੋ ਰਹੀਆਂ ਹਨ, ਉਹ ਜ਼ਰੂਰ ਚਿੰਤਾ ਦੇ ਵੱਲ ਸਾਨੂੰ ਲੈ ਕੇ ਜਾਂਦੀਆਂ ਹਨ। ਸੋ ਆਓ ਰਲ ਮਿਲ ਕੇ ਸਾਰੇ ਜਣੇ ਹੰਭਲਾ ਮਾਰੀਏ ਅਤੇ ਫਿਰ ਇਸ ਵਾਰੀ ਇੱਕ ਜਿਹੜੀ ਸਿੱਖ ਕਲਚਰ society ਹੈ, ਇਸ ਨੂੰ ਇਕੱਲਾ ਅਸੀਂ ਮਾਂ ਦਾ ਨਾਂ ਦਰਜਾ ਨਾ ਦਈਏ ਕਿ ਮਾਂ society ਹੈ, ਮਾਂ ਦਾ ਰੋਲ ਵੀ ਨਿਭਾਉਣ ਦੀ ਕੋਸ਼ਿਸ਼ ਕਰੀਏ ਅਤੇ ਇਸ ਦਾ ਜੋ ਵੀ ਵਧੀਆ ਤਰੀਕੇ ਨਾਲ ਕੋਈ ਹੱਲ ਲੱਭਦਾ ਹੈ, ਸਾਰੀਆਂ ਸੰਗਤਾਂ ਨੂੰ, ਨਾ ਕਿ ਇਕੱਲਿਆਂ ਕੁਛ ਕੁ ਗਰੁੱਪਾਂ ਨੂੰ ਇਸ ਦੇ ਉੱਤੇ ਕਾਬਜ ਹੋਣ ਦਿਓ। ਨਵੇਂ ਯੂਥ ਨੂੰ ਵੀ ਲੈ ਕੇ ਆਉਣਾ ਚਾਹੀਦਾ ਹੈ, ਸਾਡੀਆਂ ਬੀਬੀਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ ਹੈ। ਸੋ ਮੈਂ ਇੱਕ ਜ਼ਰੂਰ ਬੇਨਤੀ ਕਰਦਾ ਹਾਂ ਕਿ ਇਸ society ਦੇ ਨਾਲ ਵੀ ਸਾਡਾ ਇੱਕ ਬੜਾ ਪਿਆਰ ਹੈ, ਬਾਕੀ ਅਸੀਂ ਸਾਰੇ ਗੁਰੂ ਘਰਾਂ ਦੇ ਨਾਲ ਅਸੀਂ ਸਾਡਾ ਜਿੰਨੇ ਵੀ ਹਨ, ਸਾਡਾ ਉਹਨਾਂ ਨਾਲ ਬੜਾ ਇੱਕ ਪੁਰਾਣੀ ਸਾਂਝ ਹੈ। ਪਰ ਇਸ society ਨੂੰ ਆਓ ਰਲ ਮਿਲ ਕੇ, ਜੇ ਇਸ ਨੂੰ ਅਸੀਂ ਮਾਂ society ਕਹਿੰਦੇ ਹਾਂ, ਇਸ ਨੂੰ ਤਮਾਸ਼ਾ ਨਾ ਬਣਾਈਏ, ਇਸ ਨੂੰ ਰਲ ਮਿਲ ਕੇ ਫਿਰ ਪਹਿਲਾਂ ਵਾਂਗੂ ਇੱਕ ਪੰਥਕ ਸਟੇਜ ਬਣਾਈਏ। ਖਾਸ ਕਰਕੇ ਮੈਂ ਜਥੇਬੰਦੀਆਂ ਨੂੰ ਵੀ ਕਹਾਂਗਾ ਕਿ ਤੁਸੀਂ ਇੱਕ ਸਟੇਜ ਦੀ ਖਾਤਰ ਗਲਤ ਨੂੰ ਗਲਤ, ਠੀਕ ਨੂੰ ਠੀਕ ਨਹੀਂ ਕਹਿੰਦੇ, ਉਸ ਦੇ ਵਿੱਚ ਵੀ ਤੁਸੀਂ ਨਾ ਕਾਮਯਾਬ ਹੋਏ ਹੋ। ਮੈਂ ਉਸ ਦੀਆਂ ਤੁਹਾਨੂੰ ਉਦਾਹਰਨਾਂ ਵੀ ਬੜੀਆਂ ਦੇ ਸਕਦਾ ਹਾਂ। ਤੋ ਜਥੇਬੰਦੀਆਂ ਜਿਹੜੀਆਂ ਕਿ ਹਮੇਸ਼ਾ ਹਰ ਕੰਮ ਦੇ ਵਿੱਚ ਮੋਹਰੀ ਹੁੰਦੀਆਂ ਰਹੀਆਂ ਹਨ, ਉਹ ਵੀ ਹੁਣ ਥੋੜ੍ਹਾ ਜਿਹਾ Politics ਵੱਲ ਜਾ ਰਹੇ ਹਨ। ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਹੈ, ਉੱਥੇ ਉਹ ਆਪਣੇ ਅਸੂਲਾਂ ਤੋਂ ਪਿੱਛੇ ਹਟ ਕੇ ਉਸ ਦੀ ਹਮਾਇਤ ਕਰਦੀਆਂ ਹਨ। ਸੋ ਸਾਰਿਆਂ ਨੂੰ, ਸੰਗਤਾਂ ਨੂੰ ਅਪੀਲ ਹੈ ਕਿ ਆਓ ਇਸ society ਦਾ ਜਿਹੜਾ ਹੈ ਇਸ ਦੇ ਵੱਲ ਲੈ ਜਾਵੇ ਸੋਚੀਏ। ਇਸ ਦੇ ਬਾਰੇ ਮੈਂ ਇੱਕ ਬੜਾ ਜਲਦੀ ਟਾਕ ਸ਼ੋਅ ਕਰਾਂਗਾ, ਉਸ ਦੇ ਵਿੱਚ ਜਿੰਨੇ ਵੀ ਹਨ ਤੁਹਾਡੇ ਜ਼ਰੂਰ ਸਾਰਿਆਂ ਦੇ ਖੁੱਲ੍ਹ ਕੇ ਆ ਵਿਚਾਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।